ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਰਾਣੇ ਹੋਣਾ ਕੋਲ ਪਹੁੰਚ ਚੁੱਕੇ ਜੀ, ਪਿੰਡ ਤੇਜਾ ਵਿਲਾ, ਜ਼ਿਲ੍ਹਾ ਗੁਰਦਾਸਪੁਰ ਦੇ ਤਹਿਸੀਲ ਬਟਾਲਾ, ਫਤਿਹਗੜ੍ਹ ਦਾ ਬਿਲਕੁਲ ਨਜ਼ਦੀਕ ਹੈ ਜੀ।
ਹਾਂ ਪੰਜੀ ਛੋਟੀ ਦਿਓ।
ਤੇ ਘੱਟੋ ਘੱਟ ਵੀ ਬਾਈਆਂ ਵਾਲਾ ਅੱਜ ਛੇ ਸੱਤ ਦੇ ਲਗਭਗ ਗਾਵਾਂ ਨਾਲ, ਇਹ ਨਾਲ ਇੱਕ ਝੋਟੀ ਵੀ ਲੈ ਕੇ ਨੀਲੀ ਦੀ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਭੈਣ ਸੋਟੀ ਤੇ ਚੰਗੀ ਲੈ ਲੈ,
ਉਹ ਬੜਾ ਗਾਂ ਨੂੰ ਸਿੱਧੀ ਕਰਨੀ ਪੈਂਦੀ ਹੈ।
ਚੰਗੀ ਰੱਖੋ, ਕੋਈ ਸ਼ਾਹੀ ਦੀ ਸੋਟੀ ਰੱਖੋ।
ਹੋਰ ਨਹੀਂ, ਵਧੀਆ ਰੱਖਦਾ ਮੈਂ। ਬਾਕੀ Sandeep dairy farm ਵੇਖਣ ਵਾਲੇ ਵੀਰ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੋਰ ਰਾਣਾ ਵੀ ਮਾਲ ਵੇਖਿਆ।
ਵਧੀਆ, ਕਿਰਪਾ ਮਹਾਰਾਜ, ਸਾਫ ਸੁਥਰਾ ਮਾਲ ਹੈ ਸੰਦੀਪ ਜੀ, ਭਾਅ ਪਰਤੇ ਨਾਲ ਵਿਕਦਾ ਜਾਂਦਾ।
ਬਾਈ ਜੀ ਸਤਿ ਸ਼੍ਰੀ ਅਕਾਲ। ਆ ਜਾ ਫਿਰ ਤੁਸੀਂ ਖੜ ਜਾਓ ਕਿਤੇ। ਚਲੋ ਕਿੰਨੀਆਂ ਬਾਈ ਜੀ ਅੱਜ ਫਿਰ?
ਅੱਜ ਸੰਦੀਪ ਜੀ ਆਪਣੇ ਕੋਲ ਵਹਿੜਾਂ ਦੇ ਅੱਠ ਹੀ, ਦੋ ਤੁਹਾਡੇ ਅੱਗੇ ਅੱਗੇ ਹੋਣੇ ਲੋਡ ਕਰਾਈਆਂ, ਡੱਬੀਆਂ ਵੱਛੀਆਂ ਗਈਆਂ ਹੋਣੀ।
ਆ ਹੁਣੇ ਲੈ ਗਏ, ਹੁਣੇ ਲੈ ਗਏ।
ਤੇ ਛੇ ਵਹਿੜਾਂ ਦੇ ਕੋਲ ਨੀਲੀ ਰਾਵੀ ਤੋਕੜ ਗੱਭਣ ਝੋਟੀ ਬਹੁਤ ਚੰਗੀ ਆਪਣੇ ਕੋਲ।
ਬਿਲਕੁਲ ਜੀ ਬਿਲਕੁਲ। ਅੱਛਾ ਤੋਕੜ ਗੱਬਣਾ।
ਹਾਂ, ਗਿਆਰਾਂ ਬਾਰਾਂ ਕਿਲੋ ਦੁੱਧ ਹੈ, ਤਿੰਨਾਂ ਮਹੀਨੇ ਦੇ ਚੈੱਕ ਪਾਸ ਹੈ ਝੋਟੀ।
ਅੱਛਾ ਆ ਜਾਓ ਫਿਰ ਇੱਧਰ ਲੱਗੀ।
ਹੂੰ
ਇਹ ਗੱਬਣਾ
ਇਹ ਸੰਦੀਪ ਜੀ ਆਪਣਾ ਸੂਈ ਹੈ, ਬੱਚੀ ਦਿੱਤੀ ਹੈ।
ਆਲੀ
ਹਾਂ, ਅੱਜ ਹੀ ਸੂਈ ਸਵੇਰੇ। ਆ ਆ ਵੇਖਿਓ, ਆ ਜੇਰ ਆ ਮਾਰੀ ਬੰਦਾ ਜੇਰ ਜੂਰ ਪਾਤੀ ਆ ਵਧੀਆ।
ਜ਼ਹਿਰ ਪਈ ਆ ਨਾ ਮੇਰਾ ਜ਼ਹਿਰ ਆ, ਜ਼ਹਿਰ ਪੈ ਗਈ ਆ।
ਹਾਂ, ਤੇ ਸਵੇਰੇ ਸੂਈ ਸੀ।
ਤੇ ਤੇ ਭਾਜੀ ਕਿੰਨਾ ਦੁੱਧ ਕਰੂਗੀ?
ਇਹ ਸੰਦੀਪ ਜੀ ਪੱਚੀ ਛੱਬੀ ਤੀਹ ਬੱਤੀ ਕਿਲੋ ਦੁੱਧ, ਪੱਚੀ ਤੋਂ ਪਲੱਸ ਹੀ ਚੱਲੂਗੀ।
ਅੱਛਾ ਤੇ ਖੋਲੋ ਫਿਰ।
ਹਾਂ, ਤੀਹ ਬੱਤੀ ਕਿਲੋ ਦੁੱਧ ਆਰਾਮ ਨਾਲ ਦਊਗੀ
ਲਓ ਜੀ, ਤੇ ਨਸਲ ਵੇਖੋ ਬੈਠ ਤੇ ਮਗਰ ਵੱਛੀ ਆ ਗਈ ਆ।
ਬੱਚੀ। ਸੰਦੀਪ ਜੀ ਬਹੁਤ ਬਰੀਡ ਵਾਲੀ ਦਿੱਤੀ।
ਵੱਛੀ ਵੀ ਪਿੱਛੇ ਬੜੀ ਸੋਹਣੀ ਆਈ ਆ, ਇੰਪੋਰਟਡ, ਬਹੁਤ ਲੰਮੀ ਆਈ ਵੈੜ ਹੈ ਜੀ।
ਹਾਂਜੀ ਹਾਂਜੀ ਹਾਂਜੀ
ਵੱਛੀ ਪਿੱਛੇ ਬੜੀ ਲੰਮੀ ਆ ਗਈ।
ਬੱਚੀ ਸੰਦੀਪ ਜੀ ਟੀਕਾ ਬਹੁਤ ਲੱਗਾ, ਚੰਗੇ ਚੰਗੇ ਟੀਕੇ ਭਰਾਉਂਦੇ ਲੋਕ।
ਫਿਰ ਬਸ ਆਹੀ ਰੱਖਿਆ ਨਾ।
ਇਹ ਸੈਗ ਦੇ ਟੀਕੇ ਦੀ ਬੱਚੀ ਹੈ।
ਹਾਂ, ਚੁਆਈ ਚੂ ਕਿਵੇਂ ਨਿਕਲੀ ਆ?
ਬਹੁਤ ਓਕੇ ਚੋਣ ਹੋਏ ਹੋਣੇ, ਚਾਰ ਪੰਜ ਕਿਲੋ ਸਾਫ ਦਿੱਤੀ ਹੈ।
ਆ ਜਾਓ ਫਿਰ, ਆ ਜਾਓ, ਆ ਜਾਓ।
ਬਹੁਤ ਪੋਲੀ ਪਾਲੀ ਰੂੰ ਵਰਗੀ ਚੋਣ।
ਰਾਣਾ ਜੀ ਭਾਅ ਬਸ ਉਹੀ ਚੱਲਣੇ ਆਪਣੇ।
ਭਾ ਸੰਦੀਪ ਜੀ ਆਪਣਾ ਭਾ ਨਾਲ ਮਾਲ ਮਿਲਿਆ ਕੋਈ ਦੋ ਚਾਰ ਹਜ਼ਾਰ ਮੂੰਹ ਮਿੱਠਾ ਦੇ ਜਾਈਦੀ ਆ, ਬਹੁਤਾ ਗੱਟ ਨਾ ਕੱਟਾ ਨਹੀਂ ਬੰਨੀ ਦਾ।
ਬਸ ਬਸ ਬਸ। ਹਾਂਜੀ ਬੋਲੋ।
ਇਹ ਆਪਣਾ ਸੰਦੀਪ ਜੀ ਵੱਛੀ ਦੇ ਆਪਣਾ ਸਵਾ ਲੱਖ ਦੀ ਆ, ਤੇ ਭਾਅ ਨਾਲ ਇਹ ਨੱਬੇ ਹਜ਼ਾਰ ਚ ਛੋਟ ਕਰਦੀ ਹੈ ਤੇ ਤਿੰਨ ਹਜ਼ਾਰ ਕਰ ਦਈਏ, ਚੱਲ ਪਚਾਸੀ ਦੇ ਦਾਂਗੇ।
ਹਾਂ ਕਿੰਨੀ? ਪੂਰੇ ਜਾਣੇ ਹਾਂਜੀ ਜਾਣ ਦੇ।
ਹੁਣ ਮੇਰਾ ਵੀਰ ਭਰਾ ਨਾ, ਕਈ ਭੈਣ ਭਰਾ ਫੇਰ ਸੌਦਾ ਕਰਦੇ ਆ, ਆਪਣੇ ਫਿਕਸ ਰੇਟ ਹੀ ਹੱਥ ਜੋੜ ਕੇ ਬੇਨਤੀ ਆ।
ਨਹੀਂ ਨਹੀਂ ਵੇਖੋ ਜੀ, ਹੁਣ ਇਹ ਛੋੜ ਹੀ ਕਰਨੇ, ਫਿਕਸ ਰੇਟ ਹੀ ਹੁੰਦੇ ਆ, ਕੋਈ ਇਹਦੇ ਚ ਕੋਈ ਬਾਹਲਾ ਕਟਣ ਕਟਾ ਨੂੰ ਹੈ ਨਹੀਂ ਨਾ ਜੀ।
ਹਾਂ
ਤੇ ਚਲੋ ਕਮਾਈ ਦਾ ਤੁਹਾਨੂੰ ਪਤਾ ਹਰੇਕ ਨਹੀਂ ਕਰਨੀ ਆ।
ਬਿਲਕੁਲ ਬਿਲਕੁਲ, ਅਸੀਂ ਆਪਾਂ ਵੀਰ ਭੈਣ ਭਰਾ ਨੂੰ ਹੱਥ ਜੋੜ ਕੇ ਬੇਨਤੀ, ਆਪਣੇ ਫਿਕਸ ਰੇਟ ਆ, ਘੱਟ ਵੱਧ ਕਹਿਣ ਦਾ ਫਾਇਦਾ ਕੋਈ ਨਹੀਂ।
ਆ ਇਹ ਵੀ ਹੁਣੀ ਸੂਈ ਆ,
ਇਹ ਸੰਦੀਪ ਜੀ ਹੁਣੇ ਤੁਹਾਡੇ ਅੱਗੇ ਅੱਗੇ ਸੂਈ ਆ, ਇਹ ਬੱਚਾ ਆ ਗਿਆ।
ਬੱਚਾ ਆ ਗਿਆ। ਜੀ ਦੁੱਧ ਵੈੜ ਦੇ ਵੀ ਬੜੀ ਚੰਗੀ ਹੈ।
ਇਹ ਵੀ ਵੱਛੀ ਸੰਦੀਪ ਜੀ ਬੱਤੀ ਤੇਤੀ ਕਿਲੋ ਦਾ ਰਿਕਾਰਡ ਹੈ ਇਹਦਾ।
ਅੱਛਾ
ਹਾਂਜੀ,
ਖੋਲੋ ਫਿਰ ਇਹਨੂੰ ਵੀ। ਲਓ ਜੀ, ਚੰਗੀ ਵੈੜ ਬੜੀ ਜ਼ਬਰਦਸਤ। ਤੇ ਵੇਖੋ ਲੇਵਾ ਵੈੜ ਦਾ, ਤੁਸੀਂ ਆਪ ਹੀ ਹਿਸਾਬ ਕਿਤਾਬ ਲਾਇਆ ਕਰੋ ਇਹੋ ਜਿਹੀ ਗਾਵਾਂ ਦੁੱਧ ਕਿੰਨਾ ਕਰਨਾ। ਚੁਆ ਕਿਵੇਂ ਨਿਕਲਿਆ ਰਾਣਾ ਜੀ?
ਬਹੁਤ ਚੋਣ ਜਾਣਾ, ਇਹਦੇ ਧਾਰਾਂ ਹੀ ਮਾਰੀਆਂ ਨੇ ਹੁਣੇ ਤੁਹਾਡੇ ਅੱਗੇ ਅੱਗੇ ਸੂ ਘੇੜੀ ਹੈ, ਜੇਰ ਜੂਰ ਪੈਣ ਵਾਲੀ ਹੈ।
ਅੱਛਾ
ਹਾਂਜੀ, ਉਹ
ਬੱਚਾ ਬੜਾ ਡਬਲ ਆ ਗਿਆ ਨਾ।
ਬੱਚਾ ਅਗਲੇ ਬੱਚੀ ਹੁੰਦੀ ਸੀ, ਬਹੁਤ ਬਰੀਡ ਵਾਲਾ ਟੀਕਾ ਲਵਾਇਆ।
ਹਾਂਜੀ ਫਿਰ ਰਾਣਾ ਜੀ।
ਇਹ ਆਪਣਾ ਸੰਦੀਪ ਜੀ ਇਹਦਾ ਵੀ ਆਪਣਾ ਜੋ ਮਰਜ਼ੀ ਭਾਅ ਕਰ ਲਈਏ, ਇਹ ਵੀ ਇੱਕੋ ਭਾਰਾ ਜੋੜਾ ਵੀ ਆਪਣਾ ਛਿਆਸੀ ਹਜ਼ਾਰ, ਹਜ਼ਾਰ ਛੋੜ ਕਰਕੇ ਪਚਾਸੀ ਹਜ਼ਾਰ ਦੀ।
ਹਾਂ
ਇਹ ਵੀ ਇਹ ਵੀ ਪਚਾਸੀ, ਇਹ ਵੀ ਪਚਾਸੀ ਹਜ਼ਾਰ ਦੀ, ਵੈੜ ਸਵਾ ਲੱਖ ਦੀ ਹੈ।
ਇਹ ਵੀ ਪਚਾਸੀ ਹਜ਼ਾਰ ਦੀ, ਇਹ ਵੀ ਪਚਾਸੀ ਹਜ਼ਾਰ ਦੀ।
ਹਾਂਜੀ,
ਚਲੋ ਠੀਕ ਆ ਫਿਰ ਚੱਲਣ ਦੋ।
ਆਹ ਜੀ
ਇਹ ਆਪਣਾ ਸੰਦੀਪ ਜੀ, ਇਹ ਆਪਣਾ ਅੱਜ ਹੀ।
ਹਾਂਜੀ।
ਇਹ ਆਪਣਾ ਸੰਦੀਪ ਜੀ ਅੱਜ ਹੀ ਸੂਈ, ਜੇਰ ਜੂਰ ਵਧੀਆ ਪਾਤੀ ਇਹਨੇ ਵੀ। ਇਹ ਹਾਂ, ਇਹ ਮਾਲ ਸਾਰਾ ਤਾਜ਼ਾ ਅੱਜ ਹੀ ਸੂਣ ਡਿਆ।
ਮਤਲਬ ਅੱਜ ਹੀ ਸੂਈਆਂ ਸਾਰੀਆਂ।
ਇਹ ਪੰਜ ਛੇ ਕਿਲੋ ਚੋਤੀ ਵੱਛੀ ਬਹੁਤ ਇਹਨੇ ਵੀ ਕੰਮ ਨਹੀਂ ਦਿੱਤੀ ਹੈ।
ਲਓ ਬੱਚੀ ਤੇ ਬਾਈ ਦਾ ਰੇਟ ਵੇਖ ਲਓ ਜੀ, ਫਿਰ ਬਿਲਕੁਲ ਫਿਕਸ ਰੇਟ ਆ, ਬਿਲਕੁਲ ਜਾਇਜ਼ ਕਿਵੇਂ ਲਾਣੇ।
ਸੰਦੀਪ ਜੀ ਰੇਟ ਆਪਣੇ ਬਿਲਕੁਲ ਜਾਇਜ਼ ਰੇਟ ਆ।
ਤੁਸੀਂ ਵੀਡੀਓ ਵੇਖਦੇ ਜੋ ਸਾਡੀਆਂ ਵੇਖਦੇ ਕਿ ਹੋਰਾਂ ਦੀ ਵੇਖਦੇ ਆ, ਤੇ ਰੇ ਭਾਅ ਵੇਖ ਲਓ।
ਹੂੰ ਇਹ ਮਾਲ ਵੀ ਟਿਕਟਾਂ ਨੂੰ ਵੇਖਦਾ ਜਾਊਂ, ਉੱਡਦੀਆਂ ਜਿੱਦਾਂ ਹਨੇਰੀ ਚ ਲਿਫਾਫੇ ਨਹੀਂ ਉੱਡਦੇ, ਇਦਾਂ ਜਾਂਦੀਆਂ।
ਹਾਂ, ਆ ਵੇਖ ਲਓ ਸਰਪੰਚ ਸਾਹਿਬ ਤੇ ਖਾਈ ਦਾ ਸਲਮ ਕੰਮ, ਉਹ ਕਹਿੰਦਾ ਆਪਾਂ ਜਾਇਜ਼ ਹੀ ਕੰਮ ਕਰਨਾ, ਛੋਟੀ ਜਿਹੀ ਕਮਾਈ ਪੰਜ ਹਜ਼ਾਰ ਬਚੇ ਆ ਬਹੁਤ ਆ, ਕਿ ਨਹੀਂ ਬਾਈ ਜੀ? ਬਿਲਕੁਲ ਭਾਜੀ, ਬਿਲਕੁਲ।
ਬਹੁਤ ਬਹੁਤ ਮਾਲ ਮਹਾਰਾਜ ਦੀ ਕਿਰਪਾ ਨਾਲ ਅੱਠ ਦਾ ਗਾਂ ਵੇਚੀ ਦੀਆਂ ਰੋਜ਼, ਅੱਜ ਵੀ ਚਾਰ ਪੰਜ ਚਲ ਗਈਆਂ ਸਵੇਰੇ ਹੀ ਤੁਸੀਂ।
ਬਸ ਠੀਕ ਆ, ਠੀਕ ਆ, ਚੱਲੋ ਕਰਾਂ ਜੀ। ਰਾਣਾ ਜੀ ਜਵਾਬ ਸਮਾਂ ਜਾਂਦਾ ਵਧੀਆ ਨਿਕਲਿਆ।
ਬਹੁਤ ਚੋਣ ਚਾਣ ਦੇ ਸਾਰਾ ਮਾਲ ਓਕੇ ਰਿਪੋਰਟ ਆ ਆਪਣਾ।
ਲਓ ਬੋਲੋ ਫਿਰ।
ਇਹ ਆਪਣਾ ਸੰਦੀਪ ਜੀ ਮੁੱਲ ਇਹਦਾ ਪਝੱਤਰ ਕਰ ਲਈਏ, ਅੱਸੀ ਕਰ ਲਈਏ, ਇਹ ਵੀ ਛਿਆਹਠ ਹਜ਼ਾਰ ਚੋਂ ਹਜ਼ਾਰ ਛੋਟ ਕਰਕੇ ਪੈਂਹਠ ਹਜ਼ਾਰ ਦੀ ਹੈ।
ਹਾਂਜੀ, ਪੈਂਹਠ ਹਜ਼ਾਰ ਦੀ ਬਸ, ਜਾਣ ਦਿਓ ਬਸ, ਬਿਲਕੁਲ ਬਸ ਫਿਕਸ ਰੇਟ, ਫਿਕਸ ਰੇਟ।
ਮੇਰਾ ਵੀਰ ਭਰਾ ਕੋ ਵੱਧ ਘੱਟ ਨਾ ਕਰੇ, ਫਿਕਸ ਰੇਟ ਹੈ ਘਰੀ ਮੜੀ ਬਾਸ ਬਸ ਹਾਂ।
ਤੇ ਇਧਰ ਪਹਿਲਾਂ ਕੈਮਰਾ ਲੈ ਯਾਰ, ਆਹ ਵੇਖੋ ਬੱਚੀ, ਬੱਚੀ ਹੈ ਜੀ।
ਇਹ ਵੱਛੀ ਸੰਦੀਪ ਜੀ,
ਬਾਈ ਜੀ ਉਹਨੇ ਕਹਿੰਦਾ ਦਸ ਹਜ਼ਾਰ ਦੀ ਰੱਖ ਲਾਂਗੇ, ਜਿਹੜਾ ਜਿਹਨੇ ਛੱਡ ਕੇ ਜਾਣੇ ਆ।
ਜੇ ਕੋਈ ਵੱਛੀ ਛੱਡ ਜੂ ਦਸ ਹਜ਼ਾਰ ਰੁਪਏ ਦੀ ਵੱਛੀ ਲੈਸ ਕਰ ਦਾਂਗੇ ਇੱਚੋਂ।
ਲੈਸ ਕਰ ਰਹੇ ਬਾਈ ਜੀ, ਕਰਨੀ ਹੈ ਕਿ ਨਹੀਂ ਸਰਪੰਚ ਸਾਹਿਬ?
ਹਾਂਜੀ,
ਜੇ ਬੱਚੀ ਜੱਜ ਮੈਂ ਰੱਖ ਲੂੰਗਾ।
ਬਾਈ ਜੀ ਨੇ ਕਹਿੰਦੇ ਰੱਖ ਲਾਂਗੇ।
ਆ ਮਰਾਈ ਝਾਤੀ ਮੜਾ ਆ। ਇਹ ਵੀ ਜਰਸੀ ਆ ਵੀ ਦੋ ਦੰਦ ਆ। ਵੇਖੋ ਵੱਛੀ ਕਿੱਡੀ ਚੰਗੀ ਤੇ ਪਿਓਰ ਦੋ ਦੰਦ ਆ।
ਬਸ ਦੋ ਦੰਦ, ਬਿਲਕੁਲ ਦੋ ਦੰਦ ਆ। ਲੈ ਚਲੋ ਕਰੇ। ਕਿੱਧਰ ਸੂਈ ਹੈ ਜੀ ਇਹ?
ਇਹ ਸੰਦੀਪ ਜੀ ਅੱਜ ਅੱਠਵਾਂ ਦਿਨ ਇਹਨੂੰ ਸੂਈ ਨੂੰ।
ਅੱਠਵਾਂ ਦਿਨ ਹੋਏਗਾ ਸੂਈ ਨੂੰ। ਤੇ ਵੇਖੋ ਕਰਾ
ਇਹ ਕੋ ਸੰਦੀਪ ਜੀ ਵੀਹ ਕਿਲੋ ਦੁੱਧ ਤਿਆਰ ਹੈ ਕੰਡੇ ਵਾਲਾ।
ਐਸਮ ਤਿਆਰ ਆ ਨਾ ਜੀ।
ਹਾਂਜੀ ਹਾਂਜੀ।
ਲਿਆਓ ਲਿਆਓ ਲਿਆਓ।
ਬਾਕੀ ਠੰਡੀ ਸੀਲ ਬਾਹਲੀ, ਇਦਾਂ ਬਹਿ ਜਾ, ਕੋਈ ਰੱਸੀ ਨਹੀਂ ਪਾਉਣੀ,
ਇਹ ਜਰਸੀ ਵਿੱਚ ਹੀ ਆ ਗਈ ਫਿਰ ਪਿਓਰ ਜਰਸੀ,
ਪਿਓਰ ਜਰਸੀ ਜੀ, ਕਾਲੀ ਜਰਸੀ
ਪਿਓਰ ਜਰਸੀ।
ਨਾਲੇ ਹੈ ਵੀ ਵੱਡੀ ਜਰਸੀ।
ਆ ਬੱਚੀ ਆ ਝਾਤੀ ਮਰਾਇਆ ਮੜੀ ਜੀ,
ਮਰੇ ਤੇ ਲਿਆ ਕੈਮਰਾ ਲਿਆ।
ਨਹੀਂ ਮਰਿਆ ਬੜਾ ਹੀ
ਵੇ
ਜਿੰਨੇ ਬਰੀਡ ਤਿਆਰ ਕਰਨੀ ਉਹਦੇ ਵਾਸਤੇ ਗਾਈ ਬਹੁਤ ਚੰਗੀ, ਜਿਹੜਾ ਮਰਜ਼ੀ ਟੀਕਾ ਭਰਾ ਕੇ ਬੱਚਾ ਲਓ ਜੀ।
ਬਿਲਕੁਲ ਬਿਲਕੁਲ। ਚਲੋ ਆ ਜਾਓ, ਬੋਲੋ ਰਾਣਾ ਜੀ। ਹਾਂਜੀ,
ਆ ਇੱਕ ਮਿੰਟ ਬੰਨ ਲਈਏ।
ਬੋਲੋ ਬੋਲੋ ਬੋਲੋ। ਹਾਂਜੀ,
ਇਹ ਸੰਦੀਪ ਜੀ ਆਪਣਾ ਵੈੜ ਆਪਣਾ ਛਿਹੱਤਰ ਹਜ਼ਾਰ ਦੀ, ਹਜ਼ਾਰ ਛੋਟ ਕਰਕੇ ਪਝੱਤਰ ਦੀ।
ਪਝੱਤਰ ਹਜ਼ਾਰ ਦੀ,
ਜੇ ਕੋਈ ਵੀਰ ਭਰਾ ਵੱਛੀ ਛੱਡ ਜੇ ਫਿਰ ਪੈਂਹਠ ਹਜ਼ਾਰ ਰੁਪਈਆ ਹੀ ਲਵਾਂਗੇ ਵੱਛੀ ਸਮੇਤ, ਵੱਛੀ ਸਮੇਤ ਪਝੱਤਰ ਦੀ।
ਪੈਂਹਠ ਹਜ਼ਾਰ ਦੀ ਬੱਚੀ ਰੱਖ ਲੈਣੀ ਉਹਨਾਂ ਨੇ। ਚਲੋ ਠੀਕ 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 ਆ, ਬਿਲਕੁਲ ਹੂੰ।
ਜੇ ਵੱਛੀ ਕਹਿੰਦੇ ਖੜਨੀ ਹੈ ਤੇ ਬਹੁਤ ਠੰਡੀ ਸੀਲ ਹੈ ਬਾਹਲੀ। ਇਹ ਲੇਵਾ ਕਿੱਡਾ ਨਿੱਗਰਿਆ ਫੁੱਟਬਾਲ ਵਰਗਾ।
ਤੇ ਆਹ ਜੀ ਇਹ ਗੱਭਣਾ।
ਇਹ ਸੰਦੀਪ ਜੀ ਗੱਭਣ ਅੱਜ ਸੂਬੇ ਸਵੇਰੇ ਸੂਬੇ
ਲਓ ਜੀ, ਇਹ ਗੱਭਣਾ, ਇਹ ਅੱਜ ਸੂਪੇ ਸਵੇਰੇ ਸੂਪੇ ਤਿਆਰੀਆਂ
ਸਵੇਰੇ ਸੂਬੇ ਤਿਆਰੀਆਂ 'ਚ ਫੁੱਲ। ਥਣ ਵੇਖੋ ਕਿੱਡਾ ਪਿਆਰਾ ਲੱਗਾ, ਗੁਲਾਬੀ ਥਣ ਲੱਗਾ।
ਨਹੀਂ ਠੀਕ ਆ, ਪਰ ਚੱਡੇ ਨਾੜਾ ਨੂੜਾ ਬਹੁਤ ਆ। ਕਿਹਨੇ ਲਾਣਾ?
ਬਿਲਕੁਲ ਬਿਲਕੁਲ। ਵੇਖੀ ਮਾੜਾ ਸੰਦੀਪ ਜੀ, ਇਹ ਵੀ ਬਾਹਲੀ ਠੰਡੀ ਸੀ ਨੇ, ਕੋਈ ਡਰ ਨਹੀਂ ਇਹਦਾ ਵੀ ਜਿੱਦਾਂ ਮਰਦੀ, ਇਹ ਸੂਇਆਂ ਵਰਗੀ ਆ।
ਹਾਂ ਹਾਂ ਹਾਂ,
ਇਹਦਾ ਕੱਲ ਨੂੰ ਇਹ ਨਹੀਂ ਕੋਈ ਜਾਂ
ਇਹਨੇ ਪਹਿਲਾਂ ਨੇ ਬਾਈ ਤੇਈ ਕਿਲੋ ਦੁੱਧ ਕੱਢਿਆ,
ਹਾਂਜੀ,
ਸੂ ਕੇ ਲੱਤ ਮਾਰੂਗੀ।
ਬਾਈ ਤੇਈ ਕਿਲੋ ਦੁੱਧ ਪਹਿਲਾਂ ਨੇ ਕੱਢਿਆ।
ਇਹ ਵੈੜ ਚੰਗੀ।
ਕੀ ਆ
ਬੜੀ ਮੋਟੀ ਨਾੜ ਲੱਗੀ ਦੁੱਧ।
ਆ ਜਰਸੀ ਲਿਆਂਦੀ ਅੱਜ ਫੇਰ ਤੋਹਫਾ ਕੱਢ ਕੇ ਲੈ ਕੇ ਆਂਦਾ।
ਅੱਜ ਸੰਦੀਪ ਜੀ ਇਹਦੇ ਤੋਹਫੇ ਲਾਸਟ ਦੇ ਦੋ ਪੀਸ ਤੋਹਫੇ ਹੀ ਆ,
ਹਾਂ, ਦੋਵੇਂ ਲਾਸਟ ਤੋਹਫੇ ਹੀ ਆ।
ਤੋਹਫੇ ਹੀ ਤੋਹਫੇ ਹੀ ਆ।
ਤੇ ਬਾਈ ਜੀ ਫਿਰ ਇਹਦਾ ਮੁੱਲ?
ਇਹ ਸੰਦੀਪ ਜੀ ਆਪਣਾ ਮੁੱਲ ਕਰ ਲਈਏ ਪਝੱਤਰ ਕਰ ਲਈਏ, ਇਹ ਵੀ ਛਿਆਹਠ ਹਜ਼ਾਰ ਚੋਂ ਹਜ਼ਾਰ ਛੋਟ ਪੈਂਹਠ ਦੀ ਦੇਵਾਂਗੇ, ਪੈਂਹਠ ਦੀ ਦੇਵਾਂਗੇ।
ਹੂੰ ਪੈਂਹਠ ਹਜ਼ਾਰ ਦੀ। ਚਲੋ ਠੀਕ ਹੈ, ਜਾਣ ਦੋ।
ਹਾਂਜੀ
ਤੇ ਰਾਣਾ ਜੀ ਆਹ ਦੱਸੋ ਹੁਣ, ਪਹਿਲਾ ਸੂਆ?
ਇਹ ਸੰਦੀਪ ਜੀ ਪਹਿਲਾ ਵਾ, ਇੱਕ ਮਿੰਟ ਨੂੰ ਕਰੀ ਮੜਿਆ ਦੰਦ ਵਿਖਾਈ। ਇਹ ਚਾਰ ਦੰਦ ਆ ਸੰਦੀਪ ਜੀ, ਪਿਓਰ ਚਾਰ ਦੰਦ ਆ
ਹਾਂ, ਪਿਓਰ ਜਰਾ ਹਜੇ ਕਿੰਨੇ ਕੱਢੀ ਨਹੀਂ ਮਾੜੇ ਮਾੜੇ ਜੀ।
ਅਜੇ ਸੰਦੀਪ ਜੀ।
ਹਾਂ ਹਾਂ,
ਵੇਖੋ ਇਹਨੂੰ ਕੋਈ ਸੂਣ ਦਾ ਪਤਾ ਨਹੀਂ, ਐਡਾ ਹੀ ਲੈਵਾ ਐਡਾ ਹੀ ਲੈਵਾ ਹੋਰ ਕਰ ਜੂਗੀ।
ਨਹੀਂ ਕੋਈ ਪਰ ਆਵੇ ਐ ਬਹੁਤ ਕੁਆਲਿਟੀ ਬੈਠਦੇ ਹੈ।
ਇਹ ਸੰਦੀਪ ਜੀ ਜਿੱਦਾਂ ਕੱਦ ਓਡਾ ਹੀ ਲੇਵਾ ਕਰਕੇ ਸੂਗੀ।
ਰਾਣਾ ਟਾਈਮ ਕਿੰਨਾ ਲਾਊਗੀ ਇਹ?
ਹਾਂਜੀ,
ਕਿੰਨਾ ਟਾਈਮ ਲਾਊਗੀ?
ਇਹ ਹਫਤਾ ਲੈ ਜੂ।
ਹਫਤਾ ਲੈ ਜੂਗੀ, ਬਾਹ ਬਾਹਲੀ ਠੰਡੀ ਹੈ, ਕੋਈ ਇਹਦਾ ਵੀ ਡਰ ਨਹੀਂ ਕੋਈ ਕੱਲ ਨੂੰ ਸੂ ਕੇ ਲੱਤ ਮਾਰੂਗੀ।
ਇੱਕ ਹਫ਼ਤਾ ਲੈ ਹਨਾ। ਆ ਜਾਓ ਆ ਜਾਓ।
ਤੇ ਲੇਵੇ ਤੇ ਕਰੀ ਮਾੜਾ।
ਤੇ ਬਾਈ ਜੀ ਫਿਰ ਇਹਦੀ ਕੀਮਤ?
ਇਹ ਸੰਦੀਪ ਜੀ ਆਪਣਾ ਮੁੱਲ ਪਝੱਤਰ ਕਰ ਲਈਏ, ਸੱਤਰ ਕਰ ਲਈਏ, ਇਹਦੀ ਬਾਹਠ ਹਜ਼ਾਰ ਚੋਂ ਦੋ ਹਜ਼ਾਰ ਛੋਟ ਸੱਠ ਦੀ ਦੇ, ਦੋ ਹਜ਼ਾਰ ਛੋਟ ਸੱਠ ਦੀ ਦੇਵਾਂਗੇ, ਸੱਠ ਦੀ ਦੇਣੀ ਆ ਮਾਰੀ ਮੜਿਆ ਨੇ, ਐਡਾ ਹੀ ਲੇਵਾ ਹੋਰ ਕਰਕੇ ਸੋਣਾ ਇਹਨੇ।
ਹਾਂਜੀ, ਬਾਹਠ ਹਜ਼ਾਰ ਤੋਂ ਦੋ ਹਜ਼ਾਰ ਸੱਠ ਹਜ਼ਾਰ ਦੀ ਦੇਣੀ ਆ। ਨਹੀਂ ਠੀਕ ਆ ਫਿਰ, ਹਾਂ ਚੱਲਣ ਦੋ। ਤੇ ਆ ਗਈ ਤੋਕੜ ਗੱਭਣ।
ਇਹ ਸੰਦੀਪ ਜੀ ਨੀਲੀ ਰਾਵੀ ਦੀ ਝੋਟੀ ਹੈ, ਪਿਓਰ ਨੀਲੀ ਰਾਵੀ ਜਿਹਨੂੰ ਕਹਿ ਜਾਂਦਾ।
ਤੋਕੜ ਦੁੱਧ ਕਿੰਨਾ?
ਸੰਦੀਪ ਜੀ ਨੇ ਦੁੱਧ ਸਤਾਰਾਂ ਕਿਲੋ ਭਰਿਆ, ਆਪਣੇ ਕੋਲ ਵੇਚ ਕੇ ਗਈ ਇੱਕ ਸੱਤਰ ਦੀ ਨਾ, ਆਪਾਂ ਆਪਣੇ ਇੱਥੋਂ ਵੇਚ ਕੇ ਗਈ ਆਪਣੇ ਫਾਰਮ ਤੋਂ ਹੀ।
ਅੱਛਾ ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹੁਣ ਸੰਦੀਪ ਜੀ ਕੋਈ ਗਿਆਰਾਂ ਕਿਲੋ ਬਾਰਾਂ ਕਿਲੋ ਦੁੱਧ ਤਿਆਰ ਆ।
ਤੇ ਹੁਣ ਕਿੰਨਾ ਜੀ? ਗਿਆਰਾਂ ਬਾਰਾਂ ਗੱਭਣ।
ਗੱਭਣ ਤਿੰਨਾਂ ਮਹੀਨੇ ਚੈੱਕ ਪਾਸ ਤਸੱਲੀ ਨਾਲ ਡਾਕਟਰ ਲਿਆ ਕਰਾ ਖੜੇ।
ਇਹ ਇਹ ਵੀ ਤੋਰੋ। ਤਿੰਨ ਮਹੀਨੇ ਚੈੱਕ ਪਾਸ ਤੇ ਗਿਆਰਾਂ ਬਾਰਾਂ ਕਿਲੋ ਦੁੱਧ ਆ। ਮੈਂ ਵੀ ਚੰਗੀ ਡਬਲ ਮੱਝ ਨਾਲੇ ਪੂਰੀ। ਬੱਚਾ ਨਾ ਨਹੀਂ
ਇਹ ਸੰਦੀਪ ਜੀ ਕੋਈ ਟੀਕਾ ਨਹੀਂ, ਕੋਈ ਪਹਾੜਾ ਨਹੀਂ, ਇਦਾਂ ਹੀ ਥਾਪੀ ਮਾਰ ਕੇ ਬਹਿ ਜਾ,
ਬੱਚਾ ਇੰਨਾ ਬੱਚਾ।
ਭਾਵੇਂ ਦਿਹਾੜੀ ਦੀ ਚਾਰ ਵਾਰ ਜੋ।
ਭਾਵੇਂ ਚਾਰ ਵਾਰੀ ਚੋ ਗਾਈਆਂ ਵਰਗੀ ਏ, ਬਹੁਤ ਠੰਡੀ ਸੀਲ ਏ।
ਅੱਛਾ ਆ ਜਾਓ ਆ ਜਾਓ ਲਿਆਓ। ਹਾਂਜੀ ਬੋਲੋ।
ਇਹ ਸੰਦੀਪ ਜੀ ਹੁਣ ਆਪਣਾ ਪਚਾਨਵੇਂ ਹਜ਼ਾਰ ਚ ਛੋਟ ਕਰ ਦਾਂਗੇ, ਪੰਜ ਹੀ ਕਰ ਦਾਂਗੇ, ਨੱਬੇ ਹੀ ਦੇ ਦਾਂਗੇ, ਨੱਬੇ ਹਜ਼ਾਰ ਦੇ ਦਾਂਗੇ।
ਕਿੰਨੀ? ਨੱਬੇ ਹਜ਼ਾਰ ਦੀ।
ਬਹੁਤ ਠੰਡੀ ਸੀਲ ਗਾਈਆਂ ਵਰਗੀ, ਇਦਾਂ ਹੀ ਬਹਿ ਜਾਓ, ਕੋਈ ਟੀਕਾ ਨਹੀਂ ਲਾਉਣਾ, ਕੋਈ ਪਹਾੜਾ ਨਹੀਂ।
ਚਲੋ ਬਸ ਠੀਕ ਹੈ।
ਹਾਂਜੀ ਹਾਂਜੀ
ਦੇਖੋ ਜੀ ਆ ਪਸ਼ੂ ਸੇਲ ਆ ਬਾਈਆਂ ਕੋਲ ਜੀ। ਬਾਕੀ ਮੇਰਾ ਵੀ ਵਾਰ-ਵਾਰ ਇਹੀ ਬੇਨਤੀ ਕਰਦੇ ਨੇ ਭਾਈ ਇੱਥੇ ਆਓ, ਚੈੱਕ ਕਰਕੇ ਲੈ ਕੇ ਜਾਓ। ਸਹੀ ਹੈ ਕਿ ਨਹੀਂ ਭਾਜੀ?
ਬਿਲਕੁਲ ਬਿਲਕੁਲ ਬਿਲਕੁਲ।
ਚਲੋ ਬੋਲੋ ਰਾਣਾ ਜੀ ਨੰਬਰ ਫਿਰ।
ਸਤਾਨਵੇਂ ਸੱਤ ਛਿਆਨਵੇਂ ਬਾਰਾਂ ਚਾਰ ਬਾਈ, ਪਿੰਡ ਵੀਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਪਿੰਡ ਤੇਗਾ ਜ਼ਿਲ੍ਹਾ। ਸਤਿ ਸ਼੍ਰੀ ਅਕਾਲ।
ਸਤਿ।